ਲੁਧਿਆਣਾ 'ਚ ਅਰਵਿੰਦ Kejriwal ਦਾ ਵੱਡਾ ਐਲਾਨ, ਲੋਕਾਂ ਨੂੰ ਕਿਹਾ ਸੰਜੀਵ ਅਰੋੜਾ ਨੂੰ ਬਣਾਓ ਵਿਧਾਇਕ, ਅਸੀਂ ਬਣਾਵਾਂਗੇ ਮੰਤਰੀ। ਮੁੱਖ ਮੰਤਰੀ ਮਾਨ ਤੇ Kejriwal ਦਾ ਅੱਜ ਜਲੰਧਰ ਦੌਰਾ, ਸਪੋਰਟਸ ਹੱਬ ਦਾ ਕਰਨਗੇ ਉਦਘਾਟਨ, ਸ਼ਾਮ ਨੂੰ 4 ਵਜੇ ਹੋਵੇਗਾ ਪ੍ਰੋਗਰਾਮ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਰੇਸ਼ਨ ਸਿੰਦੂਰ ਦੇ ਵਫਦ ਦੇ ਨਾਲ ਕੀਤੀ ਮੁਲਾਕਾਤ, ਆਪਰੇਸ਼ਨ ਬਾਰੇ ਦੱਸਣ ਦੇ ਲਈ ਵਿਦੇਸ਼ ਗਿਆ ਸੀ ਡੈਲੀਗੇਸ਼ਨ, ਪੀਐਮਓ ਨੇ ਜਾਰੀ ਕੀਤੀ ਵੀਡੀਓ। ਅੰਮ੍ਰਿਤਸਰ ਦੇ ਵਿੱਚ ਪੁਲਿਸ ਨੇ 6 ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ, 4.5 ਕਿਲੋ ਹੈਰੋਇਨ ਤੇ ਕਰੀਬ 8 ਲੱਖ ਦੀ ਨਕਦੀ ਬਰਾਮਦ। ਪੁਲਿਸ ਦਾ ਦਾਅਵਾ, ਮੁਲਜ਼ਮ ਦੇ ਘਰ ਉਤਰਦਾ ਸੀ ਡਰੱਗ ਵਾਲਾ ਡਰੋਨ। ਕੁਰੂਕਸ਼ੇਤਰ ਦੇ ਵਿੱਚ ਇੱਕ ਸ਼ਖਸ ਨੇ ਸਟੇਟ ਹਾਈਵੇ ਤੇ ਕੱਢੀ ਕੰਧ, ਕੋਰਟ ਦੇ ਵਿੱਚੋਂ ਕੇਸ ਜਿੱਤਣ ਦੇ ਬਾਵਜੂਦ ਸ਼ਖਸ ਨੂੰ ਨਹੀਂ ਮਿਲਿਆ ਸੀ ਪੂਰਾ ਮੁਆਵਜ਼ਾ। ਜੋਤੀ ਮਲਹੋਤਰਾ ਦੀ ਪਟੀਸ਼ਨ ਤੇ ਹਿਸਾਰ ਕੋਰਟ ਦੇ ਵਿੱਚ ਅੱਜ ਹੋਵੇਗੀ ਸੁਣਵਾਈ, ਜ਼ਮਾਨਤ ਲਈ ਦਾਖਲ ਕੀਤੀ ਹੈ ਪਟੀਸ਼ਨ, 23 ਜੂਨ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਹੈ ਯੂਟਿਊਬਰ ਜੋਤੀ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਅੱਜ ਸਿਰਸਾ ਦੌਰਾ, ਕਬੀਰ ਸਿੰਘ ਦੀ ਜਯੰਤੀ ਦੇ ਵਿੱਚ ਹੋਣਗੇ ਸ਼ਾਮਲ, ਸੂਬਾ ਪੱਧਰੀ ਕਰਵਾਇਆ ਜਾ ਰਿਹਾ ਸਮਾਗਮ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਦੇ ਚੋਣ ਅਖਾੜੇ ਦਾ। ਲੁਧਿਆਣਾ ਦੇ ਵਿੱਚ Kejriwal ਦਾ ਵੱਡਾ ਐਲਾਨ, ਸੰਜੀਵ ਅਰੋੜਾ ਨੂੰ ਵਿਧਾਇਕ ਬਣਾਓ, ਅਸੀਂ ਸਰਕਾਰ ਦੇ ਵਿੱਚ ਮੰਤਰੀ ਬਣਾਵਾਂਗੇ। ਅਰਵਿੰਦ Kejriwal ਨੇ ਵੱਡਾ ਐਲਾਨ ਕਰ ਦਿੱਤਾ ਹੈ ਕਿ ਜੇਕਰ ਹਲਕੇ ਦੇ ਲੋਕ ਸੰਜੀਵ ਅਰੋੜਾ ਨੂੰ ਜਿਤਾਉਂਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। 19 ਜੂਨ ਨੂੰ ਹੋਣੀ ਹੈ ਲੁਧਿਆਣਾ ਵੈਸਟ ਦੀ ਦਰਅਸਲ VOTING, 23 ਜੂਨ ਨੂੰ ਨਤੀਜੇ ਐਲਾਨੇ ਜਾਣਗੇ। ਤਾਂ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਤਾਕਤ ਝੋਕੀ ਜਾ ਰਹੀ ਹੈ। ਅਰਵਿੰਦ Kejriwal ਦੇ ਵੱਲੋਂ ਮੁੱਖ ਮੰਤਰੀ ਮਾਨ ਦੇ ਵੱਲੋਂ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ ਤੇ ਇਸੇ ਦੌਰਾਨ ਅਰਵਿੰਦ Kejriwal ਨੇ ਵੱਡਾ ਐਲਾਨ ਕੀਤਾ ਕਿ ਸੰਜੀਵ ਅਰੋੜਾ ਨੂੰ ਵਿਧਾਇਕ ਬਣਾਓ, ਅਸੀਂ ਸਰਕਾਰ ਦੇ ਵਿੱਚ ਮੰਤਰੀ ਬਣਾਵਾਂਗੇ।
और आज मैं एक बड़ा ऐलान करने जा रहा हूं। अगर आपने आशू को वोट दिया तो एक विपक्ष का MLA मिलेगा आपको, जो आपके कोई काम नहीं करा पाएगा। आप 19 तारीख को अपना काम पूरा कर दो, इनको MLA बना दो, 20 तारीख को हम इनको मंत्री बना देंगे, कैबिनेट मंत्री। अभी अभी मेरी मान साहब से बात हो गई है, मान साहब की भी सहमति है इस पे कि संजीव अरोड़ा जी को आप यहां से लुधियाना वेस्ट से आप अपना पूरा फर्ज कर दो, आप इनको MLA बना के भेज दो, हम इनको पंजाब की कैबिनेट के अंदर मंत्री बना देंगे। और मंत्री के पास तो पता नहीं कितनी पावर होती है, मंत्री के पास तो पता नहीं कितने फंड होते हैं। ये लुधियाना वेस्ट को, आपके बच्चों को, आपके परिवार को, सबकी जिंदगी चमका देंगे, सबका सुधार कर देंगे।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਏਸੀ ਲਈ ਟੈਂਪਰੇਚਰ ਫਿਕਸ ਕਰੇਗੀ ਸਰਕਾਰ, 20 ਡਿਗਰੀ ਤੋਂ ਹੇਠਾਂ ਨਹੀਂ ਜਾ ਪਵੇਗਾ ਏਸੀ ਦਾ ਤਾਪਮਾਨ। ਕੇਂਦਰੀ ਮੰਤਰੀ ਮਨੋਹਰ ਲਾਲ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। 20 ਤੋਂ 28 ਡਿਗਰੀ ਤੱਕ ਏਸੀ ਦਾ ਟੈਂਪਰੇਚਰ ਫਿਕਸ ਕੀਤਾ ਜਾਵੇਗਾ। ਤਾਂ ਕੇਂਦਰੀ ਮੰਤਰੀ ਮਨੋਹਰ ਲਾਲ ਨੇ ਇਹ ਵੱਡਾ ਐਲਾਨ ਕੀਤਾ, ਕਿਉਂਕਿ ਆਮ ਤੌਰ ਤੇ ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਘਰਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਏਸੀ ਦਾ ਟੈਂਪਰੇਚਰ ਲੋਕਾਂ ਦੇ ਵੱਲੋਂ 16 ਤੱਕ ਕਰ ਦਿੱਤਾ ਜਾਂਦਾ ਹੈ, ਪਰ ਜਦੋਂ ਟੈਂਪਰੇਚਰ ਜਿੰਨਾ ਘੱਟ ਕੀਤਾ ਜਾਵੇਗਾ ਤਾਂ ਉਨੀ ਹੀ ਬਿਜਲੀ ਦੀ ਖਪਤ ਵੀ ਜ਼ਿਆਦਾ ਹੁੰਦੀ ਹੈ, ਕਿਉਂਕਿ ਬਿਜਲੀ ਦੀ ਡਿਮਾਂਡ ਗਰਮੀ ਦੀ ਤਪਸ਼ ਦੇ ਵਿੱਚ, ਗਰਮੀ ਦੇ ਮੌਸਮ ਦੇ ਵਿੱਚ ਜ਼ਿਆਦਾ ਵੱਧ ਜਾਂਦੀ ਹੈ। ਤੇ ਇਸ ਦੇ ਵਿਚਾਲੇ ਕੇਂਦਰੀ ਮੰਤਰੀ ਮਨੋਹਰ ਲਾਲ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਕਿ 20 ਡਿਗਰੀ ਤੋਂ ਹੇਠਾਂ ਏਸੀ ਦਾ ਤਾਪਮਾਨ ਨਹੀਂ ਜਾਵੇਗਾ, 20 ਤੋਂ 28 ਡਿਗਰੀ ਤੱਕ ਏਸੀ ਦਾ ਟੈਂਪਰੇਚਰ ਫਿਕਸ ਕੀਤਾ ਜਾਵੇਗਾ।
स्टैंडर्डाइजेशन, ये भी एक नया प्रयोग, नया एक प्रावधान ये किया जा रहा है। इसको बहुत जल्दी लागू करने जा रहे हैं। अब एसी का जो टेम्परेचर स्टैंडर्डाइजेशन है 20 डिग्री से 28 डिग्री रहेगा, यानी 20 डिग्री से नीचे हम उसकी कूलिंग नहीं कर सकेंगे और 28 डिग्री से ऊपर वार्मिंग नहीं कर सकेंगे। इस प्रकार का एक पहली बार इस प्रयोग को किया जा रहा है। बहुत से देश ऐसे हैं, अभी बहुत से जो लोग बताते हैं कि जापान में ये 26-27 डिग्री के आसपास स्टैंडर्डाइज किया हुआ है और इटली बता रहे थे 23 डिग्री इटली में किया हुआ है। जिन देशों को हम बहुत ज़्यादा अपने से आगे मानते हैं, फॉरवर्ड मानते हैं और पता नहीं है वहाँ लोग बहुत कुछ आगे करते हैं, वहाँ इस प्रकार के स्टैंडर्ड हैं और हमने अभी डरते डरते उसको 20 डिग्री किया है। इसका एक अनुभव आने के बाद इसको आगे भी विचार किया जाएगा और मुझे लगता नहीं है कि 20 डिग्री से नीचे कोई करके सोता होगा। सर्वे में तो ये है कि अभी भी लोग कहते हैं इसको 24 अभी कर दें, लेकिन कुछ लोगों की चिल्लाहट ना शुरू हो जाए, इसलिए 20 से 28 उसको नॉर्म्स को हमने तय किया है।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਬਾਬਾ ਸਿੱਦੀਕੀ ਕਤਲ ਦਾ ਮਾਸਟਰਮਾਈਂਡ ਕਾਬੂ ਕੀਤਾ ਗਿਆ। ਕੈਨੇਡਾ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਜਿਸ਼ਾਨ ਅਖਤਰ। ਬਾਬਾ ਸਿੱਦੀਕੀ ਕਤਲ ਕੇਸ ਦਾ ਜੋ ਕਿ ਮਾਸਟਰਮਾਈਂਡ ਹੈ, ਲਾਰੈਂਸ ਦੇ ਕਹਿਣ ਤੇ ਕਤਲ ਦਾ ਪਲਾਨ ਇਸ ਦੇ ਵੱਲੋਂ ਬਣਾਇਆ ਗਿਆ ਸੀ। ਜਲੰਧਰ ਦੇ ਨਾਲ ਸੰਬੰਧਿਤ ਹੈ ਜਿਸ਼ਾਨ ਅਖਤਰ। ਮੁੰਬਈ ਦੇ ਵਿੱਚ ਬਾਬਾ ਸਿੱਦੀਕੀ ਦਾ ਦਰਅਸਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ ਤੇ ਇਸ ਮਾਸਟਰਮਾਈਂਡ ਦੀ ਲਗਾਤਾਰ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ। ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਕੈਨੇਡਾ ਪੁਲਿਸ ਦੀ ਹਿਰਾਸਤ ਵਿੱਚ ਹੈ ਬਾਬਾ ਸਿੱਦੀਕੀ ਕਤਲਕਾਂਡ ਦਾ ਮਾਸਟਰਮਾਈਂਡ ਜਿਸ਼ਾਨ ਅਖਤਰ। ਬਾਬਾ ਸਿੱਦੀਕੀ ਕਤਲ ਕੇਸ ਦਾ ਜੋ ਕਿ ਮਾਸਟਰਮਾਈਂਡ ਹੈ, ਜਿਸ ਦੀ ਕਿ ਲਗਾਤਾਰ ਪੁਲਿਸ ਦੇ ਵੱਲੋਂ ਤਲਾਸ਼ ਕੀਤੀ ਜਾ ਰਹੀ ਸੀ, ਜਿਸ ਨੇ ਕਿ ਲਾਰੈਂਸ ਦੇ ਕਹਿਣ ਤੇ ਇਹ ਕਤਲ ਦਾ ਪਲਾਨ ਕੀਤਾ ਸੀ, ਜੋ ਕਿ ਜਲੰਧਰ ਦੇ ਨਾਲ ਸੰਬੰਧਿਤ ਹੈ। ਦਰਅਸਲ ਮੁੰਬਈ ਦੇ ਵਿੱਚ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਜਦੋਂ ਕਿ ਬਾਬਾ ਸਿੱਦੀਕੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ।
ਰੁਖ਼ ਕਰਾਂਗੇ ਅਗਲੀ ਖਬਰ ਦਾ। ਪ੍ਰਧਾਨ ਮੰਤਰੀ ਮੋਦੀ ਨੇ ਸਰਬ ਦਲ ਡੈਲੀਗੇਸ਼ਨ ਦੇ ਨਾਲ ਮੁਲਾਕਾਤ ਕੀਤੀ। ਵਫਦ ਦੇ ਨਾਲ ਪ੍ਰਧਾਨ ਮੰਤਰੀ ਨੇ ਦਿੱਲੀ ਦੇ ਵਿੱਚ ਮੁਲਾਕਾਤ ਕੀਤੀ। ਆਪਰੇਸ਼ਨ ਸਿੰਦੂਰ ਬਾਰੇ ਦੱਸਣ ਦੇ ਲਈ ਦਰਅਸਲ ਵਫਦ ਵਿਦੇਸ਼ ਗਏ ਸਨ। ਵਫਦ ਦੇ ਪਰਤਣ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਮੁਲਾਕਾਤ ਕੀਤੀ। ਪੀਐਮਓ ਨੇ ਇਹ ਮੁਲਾਕਾਤ ਦੀ ਵੀਡੀਓ ਵੀ ਜਾਰੀ ਕੀਤੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਇੱਕ ਕਰਕੇ ਵਫਦ ਦੇ ਮੈਂਬਰਾਂ ਦੇ ਨਾਲ, ਸੰਸਦ ਮੈਂਬਰਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ। ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਦਰਅਸਲ ਅਲੱਗ-ਅਲੱਗ 7 ਡੈਲੀਗੇਸ਼ਨ ਬਣਾਏ ਗਏ ਸਨ ਜੋ ਕਿ ਵਿਦੇਸ਼ ਦੇ ਵਿੱਚ ਗਏ, ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ, ਜਿੱਥੇ ਕਿ ਆਪਰੇਸ਼ਨ ਸਿੰਦੂਰ ਬਾਰੇ ਜਾਣਕਾਰੀ ਦਿੱਤੀ ਗਈ। ਉੱਥੇ ਹੀ ਪਾਕਿਸਤਾਨ ਨੇ ਕਿਸ ਤਰੀਕੇ ਦੇ ਨਾਲ ਇਸ ਸਮੇਂ ਦੌਰਾਨ ਨਾਪਾਕ ਹਰਕਤਾਂ ਕੀਤੀਆਂ, ਜ਼ਹਿਰ ਉਗਲਿਆ, ਤਾਂ ਪਾਕਿਸਤਾਨ ਨੂੰ ਵੀ ਬੇਨਕਾਬ ਕੀਤਾ ਗਿਆ। ਤਾਂ ਜਿਵੇਂ ਹੀ ਇਹ ਡੈਲੀਗੇਸ਼ਨ ਵਾਪਸ ਆਇਆ ਤਾਂ ਉਸ ਤੋਂ ਬਾਅਦ 'ਚ ਪ੍ਰਧਾਨ ਮੰਤਰੀ ਨੇ ਆਪਣੀ ਰਿਹਾਇਸ਼ ਤੇ ਇਸ ਵਫਦ ਦੇ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ। ਵੱਖ-ਵੱਖ ਸੰਸਦ ਮੈਂਬਰ ਵੱਖ-ਵੱਖ ਧਿਰਾਂ ਦੇ, ਕਿਉਂਕਿ ਹਰ ਸਿਆਸੀ ਪਾਰਟੀ ਦੇ ਹਰ ਧਿਰ ਦੇ ਜਿਹੜੇ ਕਿ ਸੰਸਦ ਮੈਂਬਰ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਸਨ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਵੱਖ-ਵੱਖ ਜੋ ਕਿ ਸੰਸਦ ਮੈਂਬਰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਗਰੁੱਪ ਫੋਟੋ ਵੀ ਉਸ ਦੇ ਬਾਅਦ ਕਰਵਾਈ ਗਈ। ਇੱਕ ਇੱਕ ਕਰਕੇ ਸੰਸਦ ਦੇ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਗਈ। ਪੰਜਾਬ ਦੇ ਐਮਪੀਜ਼ ਵੀ ਇਸ ਦੇ ਵਿੱਚ ਨਜ਼ਰ ਆ ਰਹੇ ਨੇ। ਡਾਕਟਰ ਅਮਰ ਸਿੰਘ ਜਿਹੜੇ ਕਿ ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਨੇ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਤੋਂ, ਉਹ ਵੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਹੋਰ ਵੱਖ-ਵੱਖ ਸੂਬਿਆਂ ਦੇ ਜਿਹੜੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਐਮਪੀਜ਼ ਵੇਖੇ ਜਾ ਸਕਦੇ ਨੇ। ਸਤਨਾਮ ਸਿੰਘ ਸੰਧੂ ਜੋ ਕਿ ਰਾਜ ਸਭਾ ਮੈਂਬਰ ਨੇ, ਉਹ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿਕਰਮਜੀਤ ਸਿੰਘ ਸਾਹਨੀ ਜੋ ਰਾਜ ਸਭਾ ਮੈਂਬਰ ਨੇ, ਉਹ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਗੁਲਾਮ ਨਬੀ ਆਜ਼ਾਦ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਅਨੁਰਾਗ ਠਾਕੁਰ, ਉੱਥੇ ਹੀ ਚੰਡੀਗੜ੍ਹ ਤੋਂ ਕਾਂਗਰਸ ਪਾਰਟੀ ਦੇ ਐਮਪੀ ਮਨੀਸ਼ ਤਿਵਾੜੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਹੀ ਪ੍ਰਧਾਨ ਮੰਤਰੀ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ। ਦਰਅਸਲ ਵੱਖ-ਵੱਖ ਜੋ ਕਿ 7 ਡੈਲੀਗੇਸ਼ਨ ਬਣਾਏ ਗਏ ਸਨ, ਤਾਂ ਕਾਂਗਰਸ ਪਾਰਟੀ ਦੇ ਐਮਪੀ ਸ਼ਸ਼ੀ ਥਰੂਰ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜੋ ਕਿ ਕਾਫੀ ਇਸ ਸਮੇਂ ਦੌਰਾਨ ਚਰਚਾ ਦੇ ਵਿੱਚ ਵੀ ਰਹੇ ਆਪਣੇ ਬਿਆਨਾਂ ਨੂੰ ਲੈ ਕੇ। ਇਹ ਵੀ ਇਸ ਡੈਲੀਗੇਸ਼ਨ ਦਾ ਵਫਦ ਦਾ ਹਿੱਸਾ ਸਨ। ਤਾਂ ਖੂਬ ਇਹ ਤਸਵੀਰਾਂ ਜਿਹੜੀਆਂ ਮੁਲਾਕਾਤ ਵਾਲੀਆਂ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀਆਂ ਨੇ। ਤਾਂ ਸ਼ਸ਼ੀ ਥਰੂਰ ਦੇ ਨਾਲ ਹੀ ਪ੍ਰਧਾਨ ਮੰਤਰੀ ਦੇ ਵੱਲੋਂ ਵਿਸਥਾਰ ਦੇ ਨਾਲ ਗੱਲਬਾਤ ਕੀਤੀ ਗਈ। ਰੁਖ਼ ਕਰਾਂਗੇ ਅਗਲੀ ਖਬਰ ਦਾ। ਅੰਮ੍ਰਿਤਸਰ ਦੇ ਰਜਿੰਦਰ ਨਗਰ ਦੇ ਵਿੱਚ ਬੇਅਦਬੀ ਨੂੰ ਅੰਜਾਮ ਦਿੱਤਾ ਗਿਆ। ਘਰ ਦੀ ਪਹਿਲੀ ਮੰਜ਼ਿਲ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਘਰ ਦੇ ਵਿੱਚ ਹੀ ਪਈਆਂ ਸ਼ਰਾਬ ਤੇ ਬੀਅਰ ਦੀਆਂ ਬੋਤਲਾਂ। ਸਤਿਕਾਰ ਕਮੇਟੀ ਨੇ ਗੰਭੀਰ ਨੋਟਿਸ ਲਿਆ ਇਸ ਤੇ ਗੁਰੂ ਘਰ ਦੇ ਵਿੱਚ ਪਹੁੰਚਾਏ ਗਏ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ। ਪਰਿਵਾਰ ਨੇ ਇਸ ਸੰਬੰਧੀ ਹਾਲਾਂਕਿ ਮਾਫੀ ਵੀ ਮੰਗੀ ਹੈ। ਤਾਂ ਬੇਅਦਬੀ ਦੀ ਖਬਰ ਸਿੱਧੇ ਤੌਰ ਤੇ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਰਜਿੰਦਰ ਨਗਰ ਦੇ ਵਿੱਚ ਇਹ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਘਰ ਦੀ ਪਹਿਲੀ ਮੰਜ਼ਿਲ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ ਤੇ ਘਰ ਦੇ ਵਿੱਚ ਹੀ ਸ਼ਰਾਬ ਤੇ ਬੀਅਰ ਦੀਆਂ ਬੋਤਲਾਂ ਪਈਆਂ ਹੋਈਆਂ ਸਨ, ਕਿਉਂਕਿ ਜੇਕਰ ਘਰ ਦੇ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦਾ ਤੇ ਉਹਦੀ ਇੱਕ ਮਾਣ ਮਰਿਆਦਾ ਹੁੰਦੀ ਹੈ, ਉਸ ਮਰਿਆਦਾ ਦਾ ਖਿਆਲ ਰੱਖਣਾ ਹੁੰਦਾ ਹੈ ਕਿ ਜੇਕਰ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ ਤੇ ਘਰ ਦੇ ਵਿੱਚ ਸ਼ਰਾਬ ਤੇ ਬੀਅਰ ਦੀਆਂ ਬੋਤਲਾਂ ਪਈਆਂ ਹੋਣ ਤਾਂ ਸਿੱਧੇ ਤੌਰ ਤੇ ਬੇਅਦਬੀ ਹੈ, ਸਿੱਧੇ ਤੌਰ ਤੇ ਮਰਿਆਦਾ ਦੀ ਉਲੰਘਣਾ। ਤੇ ਇਸ ਨੂੰ ਲੈ ਕੇ ਸਤਿਕਾਰ ਕਮੇਟੀ ਦੇ ਵੱਲੋਂ ਗੰਭੀਰ ਨੋਟਿਸ ਲਿਆ ਗਿਆ। ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪਹੁੰਚਾਏ ਗਏ ਨੇ। ਪਰਿਵਾਰ ਨੇ ਇਸ ਸੰਬੰਧੀ ਹਾਲਾਂਕਿ ਮਾਫੀ ਵੀ ਮੰਗੀ ਹੈ।
ਸਾਰੇ ਮਾਰੋ ਪੈਰ ਵਾਲੀ ਵਿੱਚ ਨਾ। ਚਲੋ ਆਜੋ। ਨਹੀਂ ਆਈ ਕਿ ਮਹਾਰਾਜ ਘਰ ਵਾ ਤੇ ਮੈਂ ਕਿਹੜੀ ਕਿਹੜੀ ਸ਼ਰਾਬ ਕਿੱਥੋਂ ਖਰੀਦ ਕੇ ਲਿਆਉਂਦੇ ਆ। ਨਾ ਤੇਰਾ ਕੀ ਭਲਾ, ਨਾ ਦੱਸਦੇ ਕੀ ਆਪਣਾ ਨਾ ਦੱਸਦੇ ਸਾਰਿਆਂ ਨੂੰ।
ਨਹੀਂ ਰੱਖਿਆ ਕੁਛ।
ਸਾਡੇ ਕੱਢ ਯਾਰ ਤੂੰ ਨਗਰੇ ਕਰਨ ਦਿਆ, ਥੱਲੋਂ ਕੱਢ ਸਾਰੇ ਕੱਢ।
ਬਾਹਰ
ਸਾਰੇ ਮਾਰੋ ਪੈਰ ਵਾਲੀ ਵਿੱਚ ਨਾ।
ਬਈ ਮੀਟ ਅੰਡਾ ਸ਼ਰਾਬ ਚੱਲਦੀ ਸੀ ਤੇ ਬਾਬਾ ਜੀ ਆਏ ਤੇ ਸਤਿਕਾਰ ਕਮੇਟੀ ਸਾਡੇ ਮਹਾਰਾਜ ਦਾ ਸਰੂਪ ਲੈ ਕੇ ਚੱਲੀ ਏ ਤੇ ਅੱਗੇ ਵਾਸਤੇ ਸਾਨੂੰ ਸਮੱਤ ਬਖਸ਼ਣ ਮਹਾਰਾਜ, ਗੁਰੂ ਰਾਮਦਾਸ ਸਮੱਤ ਬਖਸ਼ਣ, ਸਾਡੇ ਕੋਲ ਨਾ ਕੋਈ ਇਹ ਭੁੱਲ ਹੋਵੇ ਤੇ ਨਾ ਅਸੀਂ ਸਤਿਕਾਰ ਕਰਦੇ ਰਹੀਏ ਮਹਾਰਾਜ ਦਾ। ਅੱਗੇ ਤੋਂ ਬਾਬਾ ਜੀ ਇਹ ਭੁੱਲ ਨਹੀਂ ਹੋਊਗੀ। ਸਾਰੀ ਸੰਗਤ ਕੋਲ ਮਾਫੀ ਮੰਗਦੇ, ਸਾਡੇ ਕਿਰਪਾ ਕਰੋ, ਮਿਹਰ ਕਰੋ ਬਾਬਾ ਜੀ। ਜੋ ਸਾਡੇ ਹੋਏ ਮਹਾਰਾਜ ਸਤਿਕਾਰ ਹੋਏਗਾ, ਵੱਧ ਤੋਂ ਵੱਧ ਅਸੀਂ ਸਤਿਕਾਰ ਕਰਾਂਗੇ ਅੱਗੇ ਤੋਂ।
ਜਿਹਦਾ ਨਾਂ ਅੰਮ੍ਰਿਤਪਾਲ ਹੈ, ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ। ਜਦੋਂ ਅਸੀਂ ਇਸ ਘਰ ਵਿੱਚ ਆਏ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ। ਉੱਪਰਲੀ ਮੰਜ਼ਿਲ ਦੇ ਵਿੱਚ ਨਾ ਤਾਂ ਕੋਈ ਸੁੱਖ ਆਸਣ ਸੀ ਸਤਿਗੁਰਾਂ ਵਾਸਤੇ, ਸੁੱਖ ਆਸਣ ਪੀੜ੍ਹਾ ਸਾਹਿਬ ਤੇ ਕੀਤਾ ਜਾਂਦਾ ਸੀ। ਇਹ ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ। ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਿਹਾਇਸ਼ ਹੈ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ। ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ, ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰਦੇ ਹਾਂ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ, ਜਿਨ੍ਹਾਂ ਘਰ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ, ਕਿਉਂਕਿ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ।
ਅੱਗੇ ਵਧਾਂਗੇ ਤੇ ਹੁਣ ਜ਼ਿਕਰ ਕਰਾਂਗੇ ਉਸ ਸੋਨਮ ਦਾ, ਜਿਸ ਨੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਰਾਜਾ ਰਘੂਵੰਸ਼ੀ ਦਾ ਕਤਲ ਕਰਵਾ ਦਿੱਤਾ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ-ਨਾਲ ਗੁਹਾਟੀ ਤੋਂ ਵਾਰਦਾਤ ਲਈ ਵਰਤਿਆ ਹਥਿਆਰ।
ਇੰਦੌਰ ਦੇ ਰਾਜਾ ਰਘੁਵੰਸ਼ੀ ਕਤਲ ਕੇਸ ਦੀ ਜਾਂਚ ਲਗਾਤਾਰ ਅੱਗੇ ਵਧ ਰਹੀ ਹੈ, ਜਿਸ ਵਿੱਚ ਨਵੇਂ-ਨਵੇਂ ਖੁਲਾਸੇ ਹੋ ਰਹੇ ਨੇ। ਪੁਲਿਸ ਨੇ ਰਾਜਾ ਦੀ ਪਤਨੀ ਸੋਨਮ, ਉਸ ਦੇ ਪ੍ਰੇਮੀ ਰਾਜਾ ਕੁਸ਼ਵਾਹਾ ਅਤੇ ਤਿੰਨ ਸੁਪਾਰੀ ਕਿਲਰਸ ਨੂੰ ਗ੍ਰਿਫਤਾਰ ਕੀਤਾ ਹੈ ਤੇ ਗੁਹਾਟੀ ਤੋਂ ਹਥਿਆਰ ਵੀ ਬਰਾਮਦ ਕੀਤੇ ਗਏ, ਜਿਸ ਦੇ ਨਾਲ ਰਾਜਾ ਰਘੁਵੰਸ਼ੀ ਦਾ ਕਤਲ ਹੋਇਆ ਸੀ, ਜਿਸ ਤੇ ਸਭ ਤੋਂ ਪਹਿਲਾਂ ਹਮਲਾ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੇ ਵਿੱਚੋਂ ਵਿਸ਼ਾਲ ਚੌਹਾਨ ਨੇ ਕੀਤਾ ਤੇ ਵਾਰਦਾਤ ਤੋਂ ਬਾਅਦ ਰਾਜਾ ਦੇ ਅਕਾਊਂਟ ਤੋਂ ਤਸਵੀਰ ਵੀ ਪੋਸਟ ਕੀਤੀ। ਰਾਜਾ ਦੇ ਪਰਿਵਾਰ ਮੁਤਾਬਿਕ ਲੱਗਦਾ ਨਹੀਂ ਸੀ ਕਿ ਸੋਨਮ ਆਪਣੇ ਪਤੀ ਨੂੰ ਮਰਵਾ ਦੇਵੇਗੀ, ਪਰ ਜਦੋਂ ਰਾਜਾ ਤੇ ਹਮਲਾ ਹੋਇਆ ਤਾਂ ਸੋਨਮ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਉਸ ਦਾ ਪ੍ਰੇਮੀ ਰਾਜ ਉਸ ਦਿਨ ਘਰ ਵੀ ਆਇਆ ਸੀ ਜਦੋਂ ਰਾਜਾ ਦੀ ਲਾਸ਼ ਵਾਪਸ ਲਿਆਂਦੀ ਗਈ। ਰਾਜਾ ਰਘੁਵੰਸ਼ੀ ਦੀ ਮਾਤਾ ਨੇ ਇਸ ਕਤਲकांਡ ਦੇ ਵਿੱਚ ਸ਼ਾਮਲ ਸਾਰੇ ਮੁਲਜ਼ਮਾਂ ਦੇ ਲਈ ਫਾਂਸੀ ਦੀ ਮੰਗ ਕੀਤੀ ਹੈ। ਤਾਂ ਉਧਰ ਰਾਜਾ ਦੀ ਭਰਜਾਈ ਦੇ ਮੁਤਾਬਿਕ ਉਹ ਮੁਲਜ਼ਮਾਂ ਨੂੰ ਉਸ ਹਾਲਤ ਦੇ ਵਿੱਚ ਦੇਖਣਾ ਚਾਹੁੰਦੇ ਨੇ ਜਿਵੇਂ ਉਹਨਾਂ ਨੇ ਆਪਣੇ ਦਿਓਰ ਨੂੰ ਦੇਖਿਆ।
सबको एक ही सज़ा मिलना चाहिए, फांसी। जो जितने भी शामिल हैं राजा के उसमें मर्डर में, उनको सबको फांसी होना चाहिए।
आपको यकीन हो पा रहा है कि आपके बेटे की हत्या के पीछे सोनम का हाथ है?
सोनम का भी हाथ हो सकता है, 4-5 जने जो हैं सबके हाथ हो सकते हैं, एक के हाथ से ऐसा इतना बड़ा गेम नहीं खेला जाएगा, और भी हो सकते हैं।
और भी होंगे इसमें?
लेकिन अगर ऐसा कर सकती है और अगर उसका हाथ हो, उसका हो या लड़के का हो, किसी का भी हो, लेकिन कातिल को सज़ा तो मिलनी चाहिए। और जैसा मैंने मेरे बेटे जैसे देवर को देखा जिस हाल में, उस हाल में मैं उस आरोपी को भी देखना चाहती हूँ, चाहे वो आरोपी कोई भी हो।
उस हाल में आप देखना चाहते हो?
हाँ, क्योंकि हम भी तो तड़पे ना हमारे बच्चे के लिए, हम भी रोए हमारे बच्चे के लिए।
ਇਸ ਪੂਰੇ ਕਤਲकांਡ ਦੀ ਰਾਜਾ ਦੀ ਪਤਨੀ ਸੋਨਮ ਨੇ ਹੀ ਸਾਜ਼ਿਸ਼ ਘੜੀ, ਜੋ ਰਾਜ ਦੇ ਨਾਲ ਪਿਆਰ ਕਰਦੀ ਸੀ। ਰਾਜ ਸੋਨਮ ਦੇ ਭਰਾ ਦੇ ਨਾਲ ਦੁਕਾਨ ਦੇ ਵਿੱਚ ਕੰਮ ਕਰਦਾ ਸੀ। ਸੋਨਮ ਨੂੰ ਡਰ ਸੀ ਕਿ ਪਰਿਵਾਰ ਇਸ ਲਵ ਮੈਰਿਜ ਨੂੰ ਮਨਜ਼ੂਰ ਨਹੀਂ ਕਰੇਗਾ, ਇਸ ਲਈ ਉਸਨੇ ਰਾਜ ਦੇ ਨਾਲ ਮਿਲ ਕੇ ਇੱਕ ਪਲੈਨਿੰਗ ਕੀਤੀ ਕਿ ਪਹਿਲਾਂ ਮੈਂ ਵਿਆਹ ਕਰਵਾਵਾਂਗੀ, ਵਿਧਵਾ ਹੋ ਜਾਵਾਂਗੀ, ਫਿਰ ਉਸ ਦਾ ਪਰਿਵਾਰ ਰਾਜ ਦੇ ਨਾਲ ਵਿਆਹ ਦੇ ਲਈ ਮੰਨ ਜਾਏਗਾ। ਜ਼ਿਕਰ ਖਾਸ ਹੈ ਕਿ ਵਿਆਹ ਤੋਂ ਬਾਅਦ ਸੋਨਮ ਰਾਜਾ ਦੇ ਨਾਲ ਹਨੀਮੂਨ ਦੇ ਲਈ ਮੇਘਾਲੇ ਗਈ। ਦੋਵਾਂ ਨੂੰ ਆਖਰੀ ਵਾਰ 23 ਮਈ ਨੂੰ ਦੇਖਿਆ ਗਿਆ। 2 ਜੂਨ ਨੂੰ ਮੇਘਾਲੇ ਦੇ ਚਿਰਾਪੁੰਜੀ ਦੇ ਕੋਲ ਖਾਈ ਚੋਂ ਰਾਜਾ ਦੀ ਲਾਸ਼ ਮਿਲੀ। 9 ਜੂਨ ਨੂੰ ਸੋਨਮ ਯੂਪੀ ਚ ਵਾਰਾਣਸੀ ਗਾਜ਼ੀਪੁਰ ਮੁੱਖ ਰੋਡ ਦੇ ਉੱਤੇ ਇੱਕ ਢਾਬੇ ਦੇ ਨੇੜੇ ਪੁਲਿਸ ਦੇ ਕੋਲ ਪਹੁੰਚਦੀ ਹੈ, ਜਿੱਥੇ ਉਸਨੇ ਸਰੈਂਡਰ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ 4 ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਇਸ ਮਾਮਲੇ ਦੇ ਸਾਰੇ ਮੁਲਜ਼ਮ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਜੋ ਕਾਨੂੰਨ ਦੇ ਮੁਤਾਬਿਕ ਆਪਣੇ ਕੀਤੇ ਦੀ ਸਜ਼ਾ ਵੀ ਭੁਗਤਣਗੇ। Bureau report, News18 Punjab.
ਹੁਣ ਗੱਲ ਕਰਾਂਗੇ ਪਾਕਿਸਤਾਨ ਦੇ ਨਫ਼ਰਤੀ ਅਦਾਕਾਰ ਦੀ, ਜੋ ਭਾਰਤ ਦੇ ਖਿਲਾਫ ਜ਼ਹਿਰ ਉਗਲ ਰਿਹਾ ਹੈ। ਜਿਹੜੀ ਥਾਲੀ ਦੇ ਵਿੱਚ ਖਾਧਾ, ਉਸੇ ਦੇ ਵਿੱਚ ਛੇਕ ਵੀ ਕਰ ਰਿਹਾ, ਜੋ ਕਿ ਖੁਦ ਨੂੰ ਪੰਜਾਬੀ ਫਿਲਮਾਂ ਹਿੱਟ ਕਰਨ ਵਾਲਾ ਅਦਾਕਾਰ ਦੱਸ ਰਿਹਾ। ਤਾਂ ਫਿਰ ਅੱਗੋਂ ਪੰਜਾਬੀ ਅਦਾਕਾਰਾਂ ਨੇ ਵੀ ਪਾਕਿਸਤਾਨੀ ਕਲਾਕਾਰ ਦੀ ਔਕਾਤ ਦੱਸ ਦਿੱਤੀ।
उन्होंने कहा जी हम आपके साथ बाईकाट करेंगे। ਮੈਂ ਕਿਹਾ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ, ਉਹ ਬਾਈਕਾਟ ਤੇ ਅਸੀਂ ਕਰਨਾ ਹੈ। ਸਰ ਜੀ, ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਬਗੈਰ 9 ਫਿਲਮਾਂ ਬਣਾਈਆਂ ਨੇ, 9 ਦੀਆਂ 9 ਫਲॉप ਹੈਗੀਆਂ ਨੇ।
ਇਹ ਹੈ ਪਾਕਿਸਤਾਨੀ ਅਦਾਕਾਰ ਦੇ ਅੰਦਰ ਭਰਿਆ ਜ਼ਹਿਰ, ਇਹ ਹੈ ਅਦਾਕਾਰ ਦੇ ਅੰਦਰ ਬੋਲਦਾ ਹੰਕਾਰ। ਉਹੀ ਪੰਜਾਬੀ ਫਿਲਮ ਇੰਡਸਟਰੀ ਜਿਸ ਨੇ ਇਫਤਿਖਾਰ ਠਾਕੁਰ ਵਰਗੇ ਅਦਾਕਾਰ ਨੂੰ ਫਿਲਮਾਂ 'ਚ ਮੌਕਾ ਦਿੱਤਾ, ਚੱਲ ਮੇਰਾ ਪੁੱਤ ਵਰਗੀਆਂ ਫਿਲਮਾਂ ਦਾ ਹਿੱਸਾ ਬਣਾਇਆ, ਉਹੀ ਅਦਾਕਾਰ ਭਾਰਤ ਦੇ ਖਿਲਾਫ ਜ਼ਹਿਰ ਉਗਲ ਰਿਹਾ। ਜਿੱਥੇ ਭਾਰਤ ਪਾਕ ਤਣਾਅ ਦੇ ਵਿਚਾਲੇ ਭਾਰਤ ਵਿਰੋਧੀ ਬਿਆਨ ਦਿੱਤੇ, ਉੱਥੇ ਇਫਤਿਖਾਰ ਠਾਕੁਰ ਇੰਨਾ ਹੰਕਾਰੀ ਹੋ ਗਿਆ, ਇੰਨਾ ਭਰਮ ਦੇ ਵਿੱਚ ਜੀ ਰਿਹਾ ਹੈ ਕਿ ਹੁਣ ਉਸ ਨੂੰ ਲੱਗਦਾ ਹੈ ਕਿ ਉਸ ਬਿਨਾਂ ਤਾਂ ਕੋਈ ਫਿਲਮ ਹੀ ਨਹੀਂ ਚੱਲਦੀ।
ਤਾਂ ਜਦੋਂ ਪਾਕਿਸਤਾਨੀ ਅਦਾਕਾਰ ਨੇ ਭਾਰਤ ਤੇ ਪੰਜਾਬੀ ਫਿਲਮ ਇੰਡਸਟਰੀ ਦੇ ਖਿਲਾਫ ਜ਼ਹਿਰ ਉਗਲਿਆ ਤਾਂ ਅੱਗੋਂ ਪੰਜਾਬੀ ਕਲਾਕਾਰਾਂ ਨੇ ਵੀ ਮੋੜਵਾਂ ਜਵਾਬ ਦਿੱਤਾ। ਪੰਜਾਬੀ ਅਦਾਕਾਰ ਦਰਸ਼ਨ ਔਲਖ ਨੇ ਕਿਹਾ ਕਿ ਇਫਤਿਖਾਰ ਨੇ ਅਜਿਹੇ ਬਿਆਨ ਦੇ ਕੇ ਕਈ ਪਾਕਿਸਤਾਨੀ ਕਲਾਕਾਰਾਂ ਦੇ ਢਿੱਡ ਤੇ ਲੱਤ ਮਾਰੀ ਹੈ।
ਵੀ ਉਹ ਤੂੰ ਕੀਤੀ ਕਿਹੜੀ ਫਿਲਮ ਆ? ਤੇਰੀ ਇੱਕ ਦੋ ਫਿਲਮਾਂ ਨੂੰ ਛੱਡ ਕੇ ਕੋਈ ਫਿਲਮ ਚੱਲੀ ਹੈ ਤਾਂ ਦੱਸ। ਤੁਸੀਂ ਗੰਦੇ ਗੰਦੇ ਪਲੇ ਕਰਦੇ ਹੋ, ਡਬਲ ਮੀਨਿੰਗ, ਜਿਹੜੇ ਆਪਾਂ ਫੈਮਿਲੀ 'ਚ ਦੇਖ ਨਹੀਂ ਸਕਦੇ। ਕਿੱਥੋਂ ਤੁਸੀਂ ਉੱਠ ਕੇ ਆਏ ਯਾਰ? ਆਪਣਾ ਤੁਸੀਂ ਸੋਚੋ, ਤੁਹਾਨੂੰ ਜੇ ਸਾਡੇ ਪੰਜਾਬ ਦੇ ਪ੍ਰੋਡਿਊਸਰਾਂ ਨੇ ਤੁਹਾਨੂੰ ਕੰਮ ਦਿੱਤਾ, ਤੁਸੀਂ ਇੱਜ਼ਤ ਕਰੋ ਉਹਨਾਂ ਦੀ, ਜਿਹੜੇ ਵਿਚਾਰੇ ਦੂਜੇ ਕਲਾਕਾਰ ਸੀ। ਅੱਜ ਤੁਸੀਂ ਦੇਖੋ ਵੀ ਗਵਰਨਮੈਂਟ ਆਫ ਇੰਡੀਆ ਨੇ ਬੈਨ ਕਰਤਾ। ਇੱਕ ਉਹ ਵਿਚਾਰੀ ਕੁੜੀ ਨੇ ਦਲਜੀਤ ਨਾਲ ਫਿਲਮ ਕੀਤੀ ਸੀ, ਉਹਨੂੰ ਕਿੰਨਾ ਚਾਅ ਹੋਣਾ, ਕਿੰਨਾ ਵੀ ਐਡੇ ਵੱਡੇ ਸਟਾਰ ਨਾਲ ਮੈਂ ਕੰਮ ਕੀਤਾ। ਉਹ ਸਾਰਿਆਂ ਦੇ ਢਿੱਡ ਤੇ ਲੱਤ ਮਾਰਤੀ ਤੂੰ।
ਤਾਂ ਉਧਰ ਪੰਜਾਬੀ ਅਦਾਕਾਰਾ ਸੁੱਖੀ ਬਰਾੜ ਨੇ ਤਾਂ ਸਿੱਧਾ ਚੈਲੰਜ ਕਰ ਦਿੱਤਾ ਕਿ ਇਫਤਿਖਾਰ ਬਾਰਡਰ ਟੱਪ ਕੇ ਵਿਖਾਵੇ।
ਜਿੱਥੋਂ ਤੱਕ ਉਹਨੇ ਕਿਹਾ ਵੀ ਕਬਰਾਂ 'ਚ ਦੱਬ ਦੂੰਗਾ, ਤੇ ਫਿਰ ਉਹ ਆ ਜਾ, ਫਿਰ ਕਹ ਬਾਰਡਰ ਟੱਪ ਜਾ, ਬਾਰਡਰ ਟੱਪ ਜਾ। ਇਹ ਪੰਜਾਬ ਦੀ ਕੱਲੀ ਸ਼ੇਰਨੀ ਵਾਧੂ ਹੈ ਤੇਰੇ ਲਈ। ਤੂੰ ਸਾਡੇ ਕਲਾਕਾਰਾਂ ਨੂੰ, ਪੰਜਾਬ ਨੂੰ ਨਾ ਮਗਾਰੋ। ਮੈਂ ਹਰੇਕ ਨੂੰ ਹੀ ਕਹਿੰਦੀ ਹੁੰਦੀ ਹਾਂ ਵੀ ਸਾਡੇ ਪੰਜਾਬ, ਪੰਜਾਬੀਅਤ, ਪੰਜਾਬੀ ਮਾਂ ਬੋਲੀ ਦੇ ਰੱਖੇ, ਸਾਡੀ ਫਿਲਮ ਇੰਡਸਟਰੀ, ਸਾਡੀ ਮਿਊਜ਼ਿਕ ਇੰਡਸਟਰੀ ਠੀਕ ਹੈ, ਤੁਹਾਡੇ 'ਚ ਵੀ ਬਹੁਤ ਗੁਣ ਨੇ। ਪਾਕਿਸਤਾਨ ਦੇ ਸਿੰਗਰਾਂ ਨੂੰ ਮੈਂ ਤਾਂ ਸੁਣਦੀ ਉਹਨਾਂ ਨੂੰ, ਨੁਸਰਤ ਫਤਿਹ ਅਲੀ ਖਾਂ, ਪਰ ਉਹਨਾਂ ਨੇ ਕਦੇ ਇਹੋ ਜਿਹੀ ਗੱਲ ਹੀ ਨਹੀਂ ਕੀਤੀ।
ਜ਼ਿਕਰਯੋਗ ਹੈ ਕਿ ਇਫਤਿਖਾਰ ਠਾਕੁਰ ਇੱਕ ਪਾਕਿਸਤਾਨੀ ਕਾਮੇਡੀਅਨ ਹੈ, ਜਿਨ੍ਹਾਂ ਨੇ ਕਈ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਸ ਵਿੱਚ ਚੱਲ ਮੇਰਾ ਪੁੱਤ ਸਣੇ ਸਿੱਧੂਜ਼ ਆਫ ਸਾਊਥ ਹਾਲ, ਅੰਨੀ ਦਿਆ ਮਜ਼ਾਕ ਹੈ, ਪਾਣੀ 'ਚ ਮਧਾਣੀ ਸਣੇ ਕਈ ਫਿਲਮਾਂ ਸ਼ਾਮਲ ਨੇ। ਪਰ ਇਫਤਿਖਾਰ ਨੇ ਆਪਣੇ ਨਫ਼ਰਤੀ ਬਿਆਨਾਂ ਦੇ ਨਾਲ ਪੰਜਾਬੀ ਫਿਲਮਾਂ ਦੇ ਲਈ ਦਰਵਾਜ਼ੇ ਪੱਕੇ।